ਸਰ, ਅੱਜ ਚੈਕਿੰਗ ਕੀਤੀ ਗਈ ਹੈ ਬਾਜ਼ਾਰ ਦੇ ਵਿੱਚ ਨਜਾਇਜ਼ ਕਬਜ਼ਿਆਂ ਨੂੰ ਲੈ ਕੇ, ਉਸ ਤੇ ਕੀ ਆਖੋਗੇ ਸਰ?
ਦੇਖੋ, ਇਹ ਪਬਲਿਕ ਦੀਆਂ ਆਮ ਸ਼ਿਕਾਇਤਾਂ ਸੀ ਵੀ ਜਿਹੜਾ ਮੇਨ ਰੋਡ ਤੇ ਵੀ, ਬਾਜ਼ਾਰ ਦੇ ਵਿੱਚ ਵੀ ਡੇਲੀ ਉੱਥੇ ਜਾਮ ਲੱਗਦਾ ਹੈ, ਠੀਕ ਹੈ, ਜਾਂ ਕੁਝ ਹੋਟਲਾਂ ਵੱਲੋਂ ਸਿਲੰਡਰ, ਮੈਨੂੰ ਸ਼ਿਕਾਇਤ ਮਿਲੀ ਸੀ, ਘਰੇਲੂ ਸਿਲੰਡਰ ਵਰਤੇ ਜਾ ਰਹੇ ਹੈ, ਜਿਹੜੇ ਕਿ ਲੋਕਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ, ਬਾਹਰ ਸਮਾਨ ਲਾ ਰੱਖਿਆ ਹੈ। ਉਹਨਾਂ ਨੂੰ ਹਦਾਇਤ ਕੀਤੀ ਹੈ ਵੀ ਸਮਾਨ ਆਪਦਾ ਅੰਦਰ ਕਰੋ ਤੇ ਨਹੀਂ ਤੁਹਾਡੇ ਤੇ ਕਾਰਵਾਈ ਕਰਾਂਗੇ। ਅੱਜ ਵਾਰਨਿੰਗ ਦਿੱਤੀ ਹੈ, ਨਾ ਕੀਤਾ ਤਾਂ ਕਾਰਵਾਈ ਹੋਊਗੀ।
ਸਰ, ਕੋਈ ਚਲਾਨ ਕੀਤਾ ਗਿਆ?
ਨਹੀਂ, ਸਿਰਫ ਅੱਜ ਵਾਰਨਿੰਗ ਕੀਤੀ ਹੈ, ਚਲਾਨ ਪਹਿਲੇ ਦਿਨ ਨਹੀਂ, ਪਹਿਲਾਂ ਵਾਰਨਿੰਗ, ਉਸ ਤੋਂ ਬਾਅਦ ਜੇ ਨਾ ਹਟੇ ਤਾਂ ਉਸ ਤੋਂ ਬਾਅਦ ਅਗਲੀ ਕਾਰਵਾਈ ਆਈ ਪਰਲਾ ਹੋਊ।
ਠੀਕ।